ਨਾ ਨਾ, ਗੱਲ ਦਿਲ 'ਚ ਕੀ ਹੋਣੀ ਆ, ਉਦਾਂ ਹੀ ਬਸ ਨਾ ਵੀਰ ਜੀ ਦਾ ਹੀ ਖਿਆਲ ਆਉਂਦਾ ਰਹਿੰਦਾ ਆ। ਅਸੀਂ ਦੋਵਾਂ ਜਾਣਿਆਂ ਨੇ ਬੜਾ ਔਖਾ ਮਾੜਾ ਟਾਈਮ ਵੇਖਿਆ ਵਾ। ਜਦੋਂ ਦੇ ਡੈਡੀ ਮੰਮੀ ਹੁਣੀ ਚਲੇ ਗਏ ਆ ਨਾ, ਉਹਨਾਂ ਵਿਚਾਰਿਆਂ ਮੇਰੀ ਬੜੀ ਜ਼ਿੰਮੇਵਾਰੀ ਸਾਂਭੀ ਆ ਤੇ ਮੈਂ ਅੱਜ ਬਾਹਰ ਆ, ਉਹ ਵਿਚਾਰੇ ਫਿਰ ਉਹਨਾਂ ਹਾਲਾਤਾਂ 'ਚ।
ਹੋ ਗਏ ਤਿਆਰ?
ਹਾਂਜੀ ਹਾਂਜੀ।
ਆ ਤੁਹਾਡੇ ਕਰਕੇ ਵੇਖ ਲਓ, ਮੈਨੂੰ ਵੀ ਕੁੜਤਾ ਪਜਾਮਾ ਪਾਉਣਾ ਪਿਆ। ਮੈਂ ਤਾਂ ਕਹਿਣ ਡਿਆ ਸਗੋਂ ਹੋਰ ਕੋਈ ਸੂਟ ਪਾ ਲੈਂਦੇ, ਡਰੈਸ ਪਾ ਲੈਂਦੇ ਕੋਈ।
ਨਹੀਂ, ਮੇਰਾ ਨਾ ਡਰੈਸ ਪਾਉਣ ਨੂੰ ਦਿਲ ਨਹੀਂ ਕਰਨ ਡਿਆ ਹੈਗਾ।
ਹੂੰ ਹੂੰ
ਨਾਲੇ ਤੁਸੀਂ ਆਪੇ ਕਹਿੰਦੇ ਸੀ ਵੀ ਅੱਜ ਸਾਡਾ ਇੱਥੇ ਪਹਿਲਾ ਵਾ ਘੁੰਮਣ ਦਾ ਦਿਨ ਤੇ ਤੈਨੂੰ ਮੈਂ ਨਾਲ ਉੱਥੇ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਵਾ।
ਹੂੰ ਹੂੰ ਹੂੰ।
ਮੈਂ ਤਾਂ ਕਰਕੇ ਫਿਰ ਸੂਟ ਹੀ ਪਾਉਣਾ ਚੰਗਾ ਸਮਝਿਆ।
ਨਹੀਂ ਨਹੀਂ, ਉਹ ਤੇ ਜਾਵਾਂਗੇ। ਕਿੱਦਾਂ, ਠੀਕ ਲੱਗਾ ਦੇਸ਼ ਇਹ?
ਹਾਂਜੀ, ਠੀਕ ਹੈ।
ਸੋਹਣਾ ਵਾ ਨਾ?
ਹਾਂਜੀ।
ਆਪਾਂ ਚੱਲਦੇ ਆਂ ਅੱਜ ਬਾਹਰ ਘੁੰਮ ਕੇ ਫਿਰ ਕੇ ਆਉਂਦੇ, ਠੀਕ ਆ? ਤੇ ਕਿਸੇ ਚੀਜ਼ ਦੀ ਲੋੜ ਹੈਗੀ ਦੱਸ ਦਿਓ।
ਨਹੀਂ ਨਹੀਂ, ਲੋੜ ਨਹੀਂ ਕਿਸੇ ਵੀ ਚੀਜ਼।
ਠੀਕ ਆ, ਥੱਲੇ ਜਾ ਕੇ ਬ੍ਰੇਕਫਾਸਟ ਕਰਦੇ ਆ ਤੇ ਫਿਰ ਆਪਾਂ ਚੱਲਦੇ ਆ ਘੁੰਮਣ ਫਿਰਨ।
ਹਾਂਜੀ।
ਠੀਕ ਆ, ਆਜੋ ਤੁਸੀਂ ਵੀ ਬਾਹਰ ਫਿਰ ਆ ਸਮਾਨ ਲੈ ਆਇਓ।
ਹਾਂਜੀ। ਠੀਕ ਹੈ।
ਆਜੋ।
ਫੋਨ ਵੇਖਣ ਡਏ ਜੇ?
ਹਾਂਜੀ।
ਤੇ ਉਹ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਉਦੋਂ ਤੁਸੀਂ ਕਹਿਣ ਡਏ ਸੀ ਜੋਤ ਬਾਹਰ ਗਈ ਆ, ਪਤਾ ਨਹੀਂ ਆਈ ਆ ਕਿ ਨਹੀਂ।
ਰਮਨ ਜੇ ਆਈ ਹੁੰਦੀ ਨਾ ਤੇ ਜੋਤ ਨੇ ਫੋਨ ਕਰ ਦੇਣਾ ਸੀ ਲਵਲੀ ਨੂੰ ਵੀ ਮੈਂ ਆ ਗਈ ਆ।
ਆਹੋ,
ਉਹ ਅਜੇ ਆਈ ਨਹੀਂ ਹੋਣੀ।
ਇਹ ਵੀ ਗੱਲ ਤੁਹਾਡੀ ਠੀਕ ਆ। ਤੇ ਨਾਲੇ ਨਾ ਮੇਰੇ ਦਿਮਾਗ 'ਚ ਇੱਕ ਗੱਲ ਆਉਣ ਡਈ ਆ, ਕੁੰਡੀ ਇੱਕ ਫੇਰ ਸਾਡੇ ਹੱਥ 'ਚ ਹੈਗੀ ਆ, ਜੇ ਤੁਸੀਂ ਮੰਨੋਗੇ ਤੇ ਤਾਂ।
ਦੱਸੋ।
ਦੱਸਣਾ ਮੈਂ ਕੀ ਆ, ਹੁਣ ਜਿਹੜੀ ਬੰਬੀ ਆ ਉਹ ਸਾਡੀ ਪੈਲੀ ਵਿੱਚ ਵਾ।
ਹੂੰ।
ਤੁਸੀਂ ਵੀ ਸਿਆਣੇ ਜੇ, ਪੂਰਾ ਕਨਾਲ ਥਾਂ ਖਰਾਬ ਹੋਇਆ ਵਾ।
ਇਹ ਤਾਂ ਗੱਲ ਹੈ।
ਰੁੱਖ ਵੀ ਕਿੰਨੇ ਆ ਆਲੇ ਦੁਆਲੇ, ਸ਼ੌਰਾ ਵੀ ਰਹਿੰਦਾ ਵਾ, ਸ਼ੌਰੇ ਦੇ ਨਾਲ ਫਸਲ ਵੀ ਘੱਟ ਨਿਕਲਦੀ ਆ। ਚੱਲ ਬਹੁਤਾ ਨਹੀਂ ਤੇ 4-5 ਹਜ਼ਾਰ ਦਾ ਫਰਕ ਤੇ ਪੈਂਦਾ ਹੀ ਆ ਨਾ।
ਪੈਂਦਾ ਪੈਂਦਾ, ਜ਼ਿਆਦਾ ਪੈਂਦਾ ਵਾ।
ਤੇ ਪਾਣੀ ਸਾਡੀ ਪੈਲੀ ਨੂੰ ਲੱਗਣ ਡਿਆ ਵਾ ਤੇ ਪਾਣੀ ਲਵਲੀ ਦੀ ਪੈਲੀ ਨੂੰ ਲੱਗਣ ਡਿਆ ਵਾ, ਉਹਨੂੰ ਤੇ ਨੁਕਸਾਨ ਕੋਈ ਨਹੀਂ ਹੈਗਾ।
ਉਹ ਤੇ ਸਾਫ਼ ਥਾਂ ਤੇ ਬੈਠਾ, ਉਹਦਾ ਕਾਹਦਾ ਨੁਕਸਾਨ ਆ?
ਤੇ ਨਾ ਉਹਨੇ ਕੂਣਾ ਹੀ ਆ ਵੀ ਕੋਈ ਗੱਲ ਨਹੀਂ, ਮੈਨੂੰ ਕੂਣ ਦੀ ਲੋੜ ਹੀ ਨਹੀਂਗੀ। ਤੁਸੀਂ ਹੁਣ ਲਵਲੀ ਨੂੰ ਇੱਕ ਗੱਲ ਕਹੋ ਵੀ ਵੇਖ ਲਵਲੀ, ਕਿਸ ਨੂੰ ਲੈ ਆ, ਥਾਂ ਬਣਾ ਲਾ, ਪੂਰਾ ਕਨਾਲ ਥਾਂ ਵਾ, ਕਨਾਲ ਦੇ ਵਿੱਚ 20 ਮਰਲੇ ਹੁੰਦੇ ਆ, 10 ਮਰਲੇ ਤੇਰੇ ਤੇ 10 ਮਰਲੇ ਮੇਰੇ। ਜਾਂ ਤਾਂ ਮੈਨੂੰ 10 ਮਰਲੇ ਆਪਣੀ ਪੈਲੀ ਚੋਂ ਥਾਂ ਦੇ ਦੇ, ਜੇ ਨਹੀਂ ਤੇ ਮੈਨੂੰ ਪੈਸੇ ਦੇ ਦੇ, ਕਿਉਂਕਿ ਮੈਂ ਨੁਕਸਾਨ ਝੱਲਣ ਡਿਆ ਵਾਂ ਤੇ ਬੜਾ ਚਿਰ ਮੈਂ ਝੱਲਿਆ ਵਾ, ਹੁਣ ਸਾਡੇ ਕੋਲ ਇਹ ਗੱਲ ਨਹੀਂ ਗੀ ਹੁੰਦੀ।
ਉਹ ਗੱਲ ਰਮਨ ਏਦਾਂ ਵਾ, ਤੇਰੇ ਕਹਿਣ ਤੇ ਮੈਂ ਲਵਲੀ ਨੂੰ ਕਹਿ ਦਿੰਨਾ ਵਾ, ਉਹਨੇ ਚੁੱਕ ਫੁੱਫੜ ਆਪਣੇ ਨੂੰ ਫੋਨ ਮਾਰਨਾ ਵੀ ਆਹ ਗੱਲਬਾਤ ਆ। ਉਹਨੇ ਚੁੱਕ ਮੁੜ ਕੇ ਫੁੱਫੜ ਨੇ ਮੈਨੂੰ ਕਰ ਦੇਣਾ ਵਾ ਵੀ ਤੂੰ ਭਰਾ ਦੇ ਹੁੰਦਿਆਂ ਤਾਂ ਗੱਲ ਕੀਤੀ ਨਹੀਂ ਤੇ ਹੁਣ ਭਤੀਜੇ ਦੇ ਹੁੰਦਿਆਂ ਡਿਆ ਗੱਲਾਂ ਕਰਨ।
ਨਹੀਂ ਤੇ ਮੇਰੀ ਗੱਲ ਸੁਣੋ, ਫੁੱਫੜ ਦਾ ਹੁਣ ਸਾਨੂੰ ਡਰ ਮਾਰਿਆ ਵਾ? ਫੁੱਫੜ ਨਹੀਂ ਆਪਣੇ ਭਰਾਵਾਂ ਦੇ ਨਾਲ ਵੰਡ ਕਰਦਾ ਰਿਹਾ? ਸਾਰੇ ਕਰਦੇ ਆ, ਅਸੀਂ ਅਲੋ ਕਰਦ ਨਹੀਂ ਕਰਨ ਡਏ।
ਰਮਨ ਮੇਰੀ ਗੱਲ ਸੁਣ ਲਾ, ਗੱਲ ਤਾਂ ਤੂੰ ਕੀਤੀ ਹੈ ਬਿਲਕੁਲ ਸਹੀ।
ਪਰ ਥੋੜੇ ਦਿਨ ਰੁਕ ਜਾਈਏ, ਅਜੇ ਵਿਆਹ ਕੀਤੇ ਨੂੰ ਕਿਹੜਾ ਚਿਰ ਹੋਇਆ ਵਾ। ਆ ਲੋਕਾਂ ਨੇ ਆਖਣਾ ਵੀ ਜੇ ਕੁੜੀ ਵਿਆਹੀ ਨੂੰ ਕਿਹੜੇ ਦਿਨ ਹੋਏ ਆ ਤੇ ਜ਼ਮੀਨ ਦਾ ਇਹਨਾਂ ਨੇ ਝਗੜਾ ਪਾਤਾ ਵਾ। ਤੇ ਮੇਰਾ ਇਰਾਦਾ ਜੇ ਮਹੀਨਾ ਕੁ ਖਲੋ ਜਾਈਏ ਤੇ ਫੇਰ ਕਰ ਦਾਂਗੇ।
ਨਹੀਂ ਨਹੀਂ, ਮਹੀਨਾ ਨੀਗਾ ਇਹ ਖਲੋਣਾ। ਹੁਣ ਤੇ ਨਾ ਉਹਨਾਂ ਨੇ ਪ੍ਰਾਹੁਣੇ ਨੂੰ ਸੱਦਣਾ ਵਾ ਆਪਣੇ ਘਰ ਲਵਲੀ ਹੁਣਾਂ ਨੇ, ਤੇ ਜੇ ਅੜਾਉਣੀ ਪਈ ਹੋਊਗੀ, ਅਸੀਂ ਨਾ ਜਾਵਾਂਗੇ ਤੇ ਲਵਲੀ ਹੁਣਾਂ ਦੀ ਵੀ ਬੇਇੱਜ਼ਤੀ ਹੋਊਗੀ ਵੀ ਤਾਇਆ ਤਾਈ ਆਏ ਨਹੀਂਗੇ। ਇਹਨਾਂ ਮਰਦੇ ਹੁਣ ਸਾਰੇ ਕੰਮ ਕਰਨੇ ਆ, ਜਾਂ ਤੇ ਥਾਂ ਤੁਹਾਨੂੰ ਦਊਗਾ ਤੇ ਜਾਂ ਪੈਸੇ ਦਊਗਾ, ਭਾਵੇਂ ਚੁੱਕ ਚੁਕਾ ਕੇ ਦਵੇ। ਇਹ ਕੰਮ ਹੁਣੇ ਕਰੋ, ਜੇ ਬਾਅਦ ਵਿੱਚ ਕੀਤਾ ਨਾ ਫੇਰ ਆਪਣੇ ਹੱਥ ਪੱਲੇ ਕੁਛ ਨਹੀਂ ਜੇ ਆਉਣਾ।
ਰਮਨ, ਤੂੰ ਤੇ ਐਵੇਂ ਗੱਲਾਂ ਭੋਲੀਆਂ ਕਰੀ ਜਾਂਦੀ ਆ। ਪੈਸਾ ਉਹਦੇ ਕੋਲ ਹੀ ਕੋਈ ਨਹੀਂ, ਉਹਨੇ ਦੇਣੇ ਕਿੱਥੋਂ ਆ ਲਵਲੀ ਨੇ ਪੈਸੇ?
ਤੇ ਨਹੀਂ ਦੇਣੇ ਤੇ ਥਾਂ ਦੇ ਦੇ, ਪੈਲੀ ਤਾਂ ਉਹਦੇ ਕੋਲ ਹੈਗੀ ਆ ਨਾ। ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਤੁਹਾਡਾ ਫਰਜ਼ ਵਾ ਗੱਲ ਕਰਨ ਦਾ, ਤੁਸੀਂ ਉਹਦੇ ਨਾਲ ਗੱਲ ਕਰੋ।
ਚੱਲ ਮੈਂ ਕਰਦਾ ਭਲਾ ਕੀ ਕਹਿੰਦਾ। ਉਹਨੂੰ ਮੈਂ ਕਹਿਣਾ ਵੀ ਇਦਾਂ ਕਰ, 10 ਮਰਲੇ ਥਾਂ ਦੇ ਦੇ ਤੇ ਜੇ ਨਹੀਂ ਤੇ 10 ਮਰਲਿਆਂ ਦੇ ਪੈਸੇ ਦੇ ਦੇ।
ਜੇ ਇਹੋ ਮੋਟਰ ਉਹਦੀ ਪੈਲੀ 'ਚ ਹੁੰਦੀ ਨਾ, ਇਸੇ ਫੁੱਫੜ ਨੇ ਉਹਨੂੰ ਸਲਾਹਾਂ ਦੇਣੀਆਂ ਸੀ ਵੀ ਤੇਰਾ ਥਾਂ ਉਹਨਾਂ ਵੱਲ ਬਣਦਾ ਵਾ ਤਾਂ ਆਪਣਾ ਥਾਂ ਲੈ।
ਚੱਲ ਜੇ ਉਦੋਂ ਤੱਕ ਵੀ ਗੱਲ ਜਾਊਗੀ ਤੇ ਉਧਰਾਂ ਵੀ ਕਰ ਲਾਂਗੇ ਫਿਰ।
ਆਹੋ, ਇਹ ਕੋਈ ਝੂਠ ਥੋੜਾ ਸਾਰਿਆਂ ਦੇ ਸਾਹਮਣੇ ਆ। ਤੇ ਨਹੀਂ ਤਾਂ ਵੰਡ ਉਸ ਹਿਸਾਬ ਨਾਲ ਕਰ ਲਿਓ, ਮੋਟਰ ਅੱਧ ਵਿੱਚ ਹੋ ਜਾਊਗੀ, ਅੱਧਾ ਥਾਂ ਉਹਦੇ ਵੱਲ ਚੱਲ ਜੂ, ਅੱਧਾ ਸਾਡੇ ਵੱਲ ਆ ਜੂ, ਨੁਕਸਾਨ ਦੋਵਾਂ ਨੂੰ ਹੋਊ।
ਤੇ ਨਾਲ ਇਦਾਂ ਉਹਨਾਂ ਮੰਨਣਾ ਨਹੀਂ।
ਮੰਨਣਾ ਕਿਉਂ ਨਹੀਂ? ਮੰਨਦੇ ਨਹੀਂ ਹੁੰਦੇ, ਮਨਾਉਣਾ ਪੈਂਦਾ। ਜਦੋਂ ਆਪਣਾ ਹੱਕ ਲੈਣਾ ਹੋਵੇ ਨਾ, ਬੋਲਣਾ ਪੈਂਦਾ ਹੁੰਦਾ ਵਾ। ਚੁੱਪ ਕਰਕੇ ਕੋਈ ਹੱਕ ਨਹੀਂ ਜੇ ਦਿੰਦਾ।
ਪਰ ਅਮਨ, ਉਹ ਤੇ ਅਸੀਂ ਜਿੱਦਾਂ ਉਹਨੂੰ ਕਹਿੰਦੇ ਹੁੰਦੇ ਉਦਾਂ ਮੰਨਦਾ ਸੀ। ਆਹ ਤੇ ਫੁੱਫੜ ਨੇ ਪੁਆੜੇ ਪਾਤੇ ਆਣ ਕੇ ਵਿੱਚ, ਆਉਂਦਾ ਜਾਂਦਾ ਇਹਨਾਂ ਕੋਲ ਜਾਂਦਾ ਸੀ।
ਚੱਲ ਕੋਈ ਗੱਲ ਨਹੀਂ, ਜੋ ਵੀ ਪਿੱਛੇ ਹੋ ਗਿਆ ਠੀਕ ਆ। ਹੁਣ ਤੁਸੀਂ ਜਾਓ, ਜੇ ਲਵਲੀ ਮਿਲੂ ਨਾ ਤੁਹਾਨੂੰ, ਉਹਦੇ ਕੰਨਾਂ ਚੋਂ ਦੀ ਗੱਲ ਕੱਢ ਦਿਓ।
ਚੱਲ ਮੈਂ ਵੇਖਦਾ ਵਾਂ, ਜੇ ਕਿਤੇ ਬਾਹਰ ਬੰਬੀ ਤੇ ਮਿਲ ਪਿਆ ਜਾਂ ਕਿਤੇ ਮਿਲਦਾ ਤੇ ਫਿਰ ਮੈਂ ਕਰਦਾ ਗੱਲ ਉਹਦੇ ਨਾਲ।
ਮੈਂ ਵੀ ਕੰਮ ਕਰਨ ਡਈ ਹਾਂ, ਝਾੜੂ ਲਾਉਣ ਡਈ ਹਾਂ, ਝਾੜੂ ਲਾਉਂਦੀ ਲਾਉਂਦੀ ਨੂੰ ਯਾਦ ਆ ਗਿਆ। ਮੈਂ ਕਿਹਾ ਗੱਲ ਤੇ ਇਹਨਾਂ ਨੂੰ ਦੱਸ ਕੇ ਆਵਾਂ, ਮੈਂ ਕੰਮ ਕਰ ਲਾਂ ਹੁਣ ਆਪਣਾ।
ਚੱਲ ਕਰ ਲਾ। ਗੱਲ ਤੇ ਰਮਨ ਦੀ ਵੀ ਠੀਕ ਆ ਵੀ ਨੁਕਸਾਨ ਤੇ ਹੋਇਆ ਸਾਡਾ, ਉਹ ਤੇ ਆਪਣੀ ਫਸਲ ਪੂਰੀ ਕੱਢਣ ਡਿਆ ਵਿੱਚੋਂ। ਜੇ ਮਾਰੀ ਜਾਂਦੀ ਫਸਲ ਤੇ ਸਾਡੀ ਮਾਰੀ ਜਾਂਦੀ ਆ। ਉਹਨੇ ਕਦੀ ਕਿਹਾ ਵਾ ਵੀ ਤਾਇਆ ਜੀ ਨੇ ਇਦਾਂ ਕਰ ਲਓ ਤੁਸੀਂ? ਕਰਦਾ ਮਿਲਦਾ ਨਾ ਕਿਤੇ ਗੱਲ। ਇਹ ਲਵਲੀ, ਮੇਰੀ ਗੱਲ ਸੁਣ ਲਾ, ਜਾਂ ਤੇ ਅੱਧ ਦੇ ਦੇ ਤੇ ਜਾਂ ਪੈਸੇ ਦੇ ਦੇ, ਆਪੇ ਕੁਛ ਨਾ ਕੁਛ ਦੱਸੂਗਾ ਹੀ ਫਿਰ।
ਅੱਜ ਜੋਤ, ਕਿੱਦਾਂ ਦਾ ਰਿਹਾ ਫਿਰ ਦਿਨ ਅੱਜ?
ਹਾਂਜੀ, ਬੜਾ ਵਧੀਆ ਸੀਗਾ।
ਵਧੀਆ ਸੀ ਨਾ?
ਹਾਂਜੀ।
ਥੱਕ ਜਾਂਦਾ ਬੰਦਾ ਯਾਰ ਫਿਰ ਵੀ।
ਹਾਂਜੀ।
ਹਨਾ, ਇੱਥੇ ਆਓ, ਤੁਹਾਡੇ ਨਾਲ ਗੱਲ ਕਰਨੀ ਹੈ ਇੱਕ। ਮੈਂ ਗੱਲ ਕਰਨੀ ਹੈ ਤੁਹਾਡੇ ਨਾਲ। ਮੇਰੀ ਗੱਲ ਸੁਣੋ, ਮੈਂ ਅੱਜ ਸਾਰੀ ਦਿਹਾੜੀ ਵੇਖਦਾ ਰਿਹਾ ਤੁਹਾਡੇ ਵੱਲ, ਚੁੱਪ ਚੁੱਪ ਕਿਉਂ ਰਹਿੰਦੇ ਜੀ? ਕੋਈ ਗੱਲ ਵਾ?
ਨਹੀਂ ਨਹੀਂ, ਗੱਲ ਤੇ ਨਹੀਂ ਕੋਈ ਵੀ, ਉਦਾਂ ਹੀ ਬਸ ਵੀਰ ਜੀ ਦੀ ਯਾਦ ਆਉਂਦੀ ਰਹਿੰਦੀ ਆ।
ਓਹੋ, ਮੈਂ ਤੁਹਾਨੂੰ ਕਿਹਾ ਵਾ ਕਿ ਥੋੜੇ ਦਿਨ ਤੇ ਆਪਾਂ ਇੱਥੇ ਹੈਗੇ ਆ, ਮੁੜ ਕੇ ਅਸੀਂ ਘਰੇ ਹੀ ਜਾਣਾ ਵਾ।
ਠੀਕ ਆ, ਜਾ ਕੇ ਮਿਲ ਲਾਂਗੇ। ਅਜੇ ਤਾਂ ਅਸੀਂ ਫੇਰਾ ਪਾਉਣ ਜਾਣਾ ਵਾ, ਹੈ ਕਿ ਨਹੀਂ? ਨਾਲੇ ਤੁਸੀਂ ਟੈਨਸ਼ਨ ਨਾ ਲਿਆ ਕਰੋ ਕਿਸੇ ਗੱਲ ਦੀ। ਜੇ ਕੋਈ ਗੱਲ ਦਿਲ 'ਚ ਹੁੰਦੀ ਹੈ ਨਾ, ਤੇ ਮੈਨੂੰ ਦੱਸ ਦਿਆ ਕਰੋ ਉਸੇ।
ਨਾ ਗੱਲ ਦਿਲ 'ਚ ਕੀ ਹੋਣੀ ਆ, ਉਦਾਂ ਹੀ ਬਸ ਨਾ ਵੀਰ ਜੀ ਦਾ ਹੀ ਖਿਆਲ ਆਉਂਦਾ ਰਹਿੰਦਾ ਆ। ਅਸੀਂ ਦੋਵਾਂ ਜਾਣਿਆਂ ਨੇ ਬੜਾ ਔਖਾ ਮਾੜਾ ਟਾਈਮ ਵੇਖਿਆ ਵਾ। ਜਦੋਂ ਦੇ ਡੈਡੀ ਮੰਮੀ ਹੁਣੀ ਚਲੇ ਗਏ ਆ ਨਾ, ਉਹਨਾਂ ਵਿਚਾਰਿਆਂ ਮੇਰੀ ਬੜੀ ਜ਼ਿੰਮੇਵਾਰੀ ਸਾਂਭੀ ਆ ਤੇ ਮੈਂ ਅੱਜ ਬਾਹਰ ਆ, ਉਹ ਵਿਚਾਰੇ ਫਿਰ ਉਹਨਾਂ ਹਾਲਾਤਾਂ 'ਚ।
ਓਹੋ, ਤੂੰ ਸ਼ੁਦੈਣ ਹੋਈ ਆ। ਚੁੱਪ ਕਰ, ਪਹਿਲਾਂ ਮੇਰੀ ਗੱਲ ਸੁਣ। ਕੋਈ ਗੱਲ ਨੀ, ਤੁਸੀਂ ਫਿਕਰ ਨਾ ਕਰੋ। ਅਜੇ ਆਪਾਂ ਬਾਹਰ ਹੀ ਆਏ ਆ, ਥੋੜੇ ਦਿਨਾਂ ਵਾਸਤੇ ਦੀ ਗੱਲ ਵਾ। ਜਦੋਂ ਆਪਾਂ ਪਿੰਡ ਜਾਵਾਂਗੇ ਨਾ, ਆਪਾਂ ਵੀਰ ਜੀ ਦਾ ਵੀ ਕੋਈ ਨਾ ਕੋਈ ਸੋਚਾਂਗੇ, ਠੀਕ ਆ?
ਹਾਂਜੀ।
ਟੈਨਸ਼ਨ ਕਿਉਂ ਲੈਣ ਡੇ ਜੇ? ਰੋਣਾ ਬੰਦ ਕਰੋ, ਰੋਣਾ ਨਹੀਂ, ਠੀਕ ਹੈ ਨਾ? ਤੁਸੀਂ ਇਦਾਂ ਕਰੋ, ਵੀਰ ਜੀ ਨੂੰ ਇੱਕ ਵਾਰੀ ਫੋਨ ਲਾ ਲਓ, ਠੀਕ ਆ?
ਹਾਂਜੀ।
ਤੇ ਮੈਂ ਆ ਗਿਆ ਮਾੜਾ ਜਿਹਾ ਬਾਹਰੋਂ ਹੋ ਕੇ, ਤੇ ਫਿਰ ਆ ਕੇ ਕਰਦੇ ਹਾਂ ਗੱਲਬਾਤ, ਠੀਕ ਆ? ਕਰ ਲਓ ਫੋਨ।
ਚੱਲ ਅੱਗੇ ਜੋਤ ਹੁੰਦੀ ਸੀ ਤੇ ਸਾਰੇ ਕੰਮ ਕਰ ਲੈਂਦੀ ਸੀ, ਰੋਟੀ ਪਾਣੀ ਵੀ ਉਹ ਕਰਦੀ ਸੀ। ਹੁਣ ਇਹ ਆ ਵੀ ਰੋਟੀ ਪਾਣੀ ਵੀ ਆਪ ਪਕਾਉਣਾ ਪੈਂਦਾ। ਤਾਏ ਤਾਈ ਹੁਣਾਂ ਨੇ ਤਾਂ ਉਦੋਂ ਦਾ ਪੁੱਛਿਆ ਨਹੀਂ ਆ ਵੀ ਰੋਟੀ ਖਾਣੀ ਆ ਕਿ ਜਾਂ ਨਹੀਂ ਖਾਣੀ। ਚੱਲ ਕੋਈ ਗੱਲ ਨਹੀਂ, ਉਹ ਵੀ ਖੁਸ਼ ਰਹਿਣ ਤੇ ਅਸੀਂ ਵੀ ਖੁਸ਼ ਰਹਿਣਾ। ਤੇ ਚੱਲ ਇਹ ਆ ਵੀ ਸੌਖੇ ਘਰ ਚਲ ਗਈ ਆ, ਇੰਨੀ ਬੜੀ ਖੁਸ਼ੀ ਆ। ਫੋਨ ਕਿਹਦਾ ਆ ਗਿਆ? ਲੈ, ਜੋਤ ਦਾ ਫੋਨ ਆ ਹੀ ਗਿਆ ਈ। ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ ਜੋਤ?
ਹਾਂਜੀ ਵੀਰ ਜੀ, ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਸ ਠੀਕ ਠਾਕ, ਵਧੀਆ।
ਕੀ ਕਰ ਵਧੀਆ, ਕੀ ਕਰਨ ਦੇ ਸੀ?
ਸੁਣਾਓ ਤੁਸੀਂ? ਉਹ ਨਹੀਂ, ਕਰਨਾ ਕੀ ਆ, ਵਿਹਲੇ ਹੀ, ਚਾਚੀ ਘਰ ਆਇਆ ਸੀ।
ਠੀਕ ਹੈ ਠੀਕ ਹੈ, ਹੋਰ ਰੋਟੀ ਪਾਣੀ ਖਾ ਲਿਆ ਜੀ?
ਰੋਟੀ ਪਾਣੀ ਖਾ ਲਿਆ ਸੀ।
ਠੀਕ ਆ, ਸਿਹਤ ਸਾਥ ਠੀਕ ਹੈ ਨਾ?
ਹਾਂ, ਠੀਕ ਠਾਕ ਆ।
ਠੀਕ ਆ।
ਤੂੰ ਦੱਸ, ਕਿੱਦਾਂ ਇੱਥੇ?
ਹਾਂਜੀ ਵੀਰ ਜੀ, ਠੀਕ ਹੈ ਇੱਥੇ, ਪਰ ਤੁਹਾਡੀ ਯਾਦ ਬੜੀ ਆਉਂਦੀ ਆ।
ਉਹ ਸ਼ਦੈਣੇ, ਏਦਾਂ ਕਾਹਲੀ ਕਰਨ ਡਈ ਆ? ਤੇ ਨਾਲੇ ਢਿੱਲੀ ਜਿਹੀ ਕਾਹਲੀ ਪਾਉਣ ਡਈ ਆ, ਕੀ ਗੱਲ ਹੋਈ ਆ?
ਕੁਛ ਨਹੀਂ ਵੀਰ ਜੀ, ਬਸ ਇਦਾਂ ਹੀ ਤੁਹਾਡਾ ਚੇਤਾ ਜਿਹਾ ਹੀ ਆਉਣ ਡਿਆ ਸੀ।
ਲੈ ਦੱਸ, ਇੱਥੇ ਤੁਸੀਂ ਘੁੰਮਣ ਫਿਰਨ ਗਏ ਜੇ, ਤੁਸੀਂ ਕਿਹੜਾ ਪੱਕੇ ਚਲ ਗਏ ਜੇ? ਹੋਰ 2-4 ਦਿਨਾਂ ਤੁਸੀਂ ਆ ਜਾਣਾ ਵਾ।
ਉਹ ਤੇ ਹੈਗਾ ਹੀ ਆ ਵੀਰ ਜੀ, ਪਰ ਤੁਹਾਨੂੰ ਵੀ ਪਤਾ ਵਾ ਮੰਮੀ ਡੈਡੀ ਤੋਂ ਬਾਅਦ ਤੁਸੀਂ ਮੇਰਾ ਕਿੰਨਾ ਖਿਆਲ ਰੱਖਿਆ ਵਾ। ਭਾਵੇਂ ਇੱਥੇ ਮੇਰਾ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਦੇ ਆ, ਪਰ ਫਿਰ ਵੀ ਯਾਦ ਤੇ ਆ ਹੀ ਜਾਂਦੀ ਆ ਨਾ।
ਉਹ ਚੱਲ ਕੋਈ ਗੱਲ ਨਹੀਂ, ਸਾਨੂੰ ਤੇ ਇੰਨਾ ਬੜਾ ਵਾ ਵੀ ਚੱਲ ਤੂੰ ਸੌਖੇ ਘਰ ਚਲ ਗਈ ਆ। ਜੇ ਉਹੋ ਜਿਹਾ ਕੋਈ ਟੱਕਰ ਜਾਂਦਾ ਤੇ ਫਿਰ ਕੀ ਕਰ ਲੈਣਾ?
ਹਾਂਜੀ ਵੀਰ ਜੀ, ਉੱਦਾਂ ਇਹ ਆ ਵੀ ਭੂਆ ਜੀ ਹੁਣਾਂ ਦਾ ਆਉਂਦਾ ਫੋਨ ਫਾਨ?
ਹਾਂ, ਆਇਆ ਸੀ ਇੱਕ ਦਿਨ।
ਠੀਕ ਹੈ।
ਕਹਿਣ ਡੇ ਠੀਕ ਠਾਕ ਵਾ।
ਕੋਈ ਨਹੀਂ ਵੀਰ ਜੀ।
ਤੇ ਆਖਦੇ ਹੀ ਆਉਂਦੇ ਆ ਕਿਸੇ ਦਿਨ ਅਸੀਂ।
ਅਸੀਂ ਵੀ ਛੇਤੀ ਆ ਜਾਣਾ ਆ, ਫਿਰ ਆਉਂਦੇ ਹੀ ਪਹਿਲਾਂ ਤੁਹਾਡੇ ਕੋਲ ਆਉਂਗੇ।
ਕੋਈ ਗੱਲ ਨਹੀਂ, ਆ ਜਿਓ ਜਦੋਂ ਆਉਣਾ।
ਹਾਂਜੀ। ਤੇ ਹਾਂਜੀ।
ਭੂਆ ਜੀ ਨੂੰ ਦੱਸ ਦਿਓ ਨਾ, ਤੇ ਫਿਰ ਉਹ ਗੇਤੇ ਆ ਜਾਣਗੇ ਸਾਡੇ ਕੋਲ।
ਕੋਈ ਗੱਲ ਨਹੀਂ, ਤੁਸੀਂ ਨਾ ਆਪਣਾ ਖਿਆਲ ਰੱਖਿਓ ਹੈਂ। ਹੋਰ ਵੀਰ ਜੀ, ਤਾਈ ਜੀ ਹੁਣਾਂ ਦਾ ਹਾਲ ਚਾਲ ਠੀਕ ਠਾਕ ਹੈ?
ਭਾਈ ਹੋਣੀ ਵੀ ਠੀਕ ਹੀ ਆ ਜੋਤ, ਗਿਆ ਸੀ ਉਧਰ ਤੇ ਔਖੇ ਹੀ ਆ ਕਿ ਤੇ ਕੁੜੀ ਬਾਹਰ ਚਲ ਗਈ ਆ।
ਹਾਏ ਹਾਏ ਵੀਰ ਜੀ, ਦੱਸੋ ਉਹਨਾਂ ਦਾ ਅਸੀਂ ਕਿਹੜਾ ਮਾੜਾ ਕੀਤਾ ਵਾ ਜਿਹੜਾ ਸਾਡੇ ਨਾਲ ਇਦਾਂ ਕਰਦੇ।
ਉਹ ਚੱਲ ਕੋਈ ਗੱਲ ਨਹੀਂ, ਜੇ ਫੋਨ ਫਾਨ ਵੀ ਆਊਗਾ ਨਾ ਤੇ ਸਤਿ ਸ੍ਰੀ ਅਕਾਲ ਤੱਕ ਹੀ ਰਹੀਂ, ਹੋਰ ਨਾ ਕੋਈ ਵੀ ਦੱਸੀ ਉਹਨਾਂ ਨੂੰ।
ਠੀਕ ਹੈ ਵੀਰ ਜੀ।
ਉਹਨਾਂ ਦਾ ਅੰਦਰੋਂ ਅੰਦਰ ਪੂਰੀ ਅੱਗ ਲੱਗੀ ਆ ਵੀ ਕੁੜੀ ਬਾਹਰ ਚਲ ਗਈ, ਜਿੱਥੇ ਅਸੀਂ ਕਰਾਉਣਾ ਸੀ ਉੱਥੇ ਕੋਈ ਨਹੀਂ ਹੋਇਆ।
ਕੋਈ ਨਹੀਂ ਵੀਰ ਜੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਹੀ ਕਰ ਲੂੰਗੀ। ਤੁਸੀਂ ਆਪਣੇ ਹਿਸਾਬ ਨਾਲ ਰਹਿ ਲਿਆ ਕਰੋ ਤੇ ਕੋਈ ਗੱਲ ਨਹੀਂ, ਜਦੋਂ ਅਸੀਂ ਆਵਾਂਗੇ ਨਾ ਫਿਰ ਪਹਿਲਾਂ ਤੁਹਾਡੇ ਕੋਲ ਹੀ ਆਉਣਾ ਵਾ।
ਕੋਈ ਗੱਲ ਨਹੀਂ।
ਹਾਂ। ਤੇ ਠੀਕ ਹੈ ਵੀਰ ਜੀ, ਫਿਰ ਤੁਸੀਂ ਰੱਖੋ ਆਪਣਾ ਖਿਆਲ ਤੇ ਮੈਨੂੰ ਬੁਲਾਉਂਦੇ ਆ, ਮੈਂ ਫਿਰ ਬਾਅਦ ਚ ਕਰਦੀ ਹਾਂ।
ਜਦੋਂ ਆਉਣਾ ਹੋਊਗਾ ਨਾ ਮੈਨੂੰ ਫੋਨ ਕਰ ਦਿਓ ਤੁਸੀਂ। ਚਲੋ ਠੀਕ।
ਹਾਂਜੀ ਠੀਕ। ਉੱਥੋਂ ਤੇ ਮੈਂ ਆ ਹੀ ਗਈ ਹਾਂ ਇੱਥੇ ਆਪਣੇ ਘਰ, ਭਾਵੇਂ ਮੈਂ ਚੰਗੀ ਭਲੀ ਹਾਂ, ਪਰ ਵੇਖਲੋ ਤਾਈ ਜੀ ਹੁਣੀ ਅਜੇ ਵੀ ਨਹੀਂ ਵੀਰ ਜੀ ਨੂੰ ਜੀਣ ਦਿੰਦੇ। ਵੀ ਤੁਸੀਂ ਸਗੋਂ ਖੁਸ਼ ਹੋ ਜਾਓ ਵੀ ਉਹ ਚੰਗੇ ਘਰ ਚਲ ਗਈ ਹੈ।
ਬਾਹਰ ਵੇਖੋ।
ਜੋਤ ਕਹਿਣ ਡਈ ਆ ਵੀ ਦੋਵਾਂ ਕੁ ਦਿਨਾਂ ਨੂੰ ਮੈਂ ਆ ਜਾਣਾ ਵਾ। ਚੱਲ ਇਹ ਆ ਕਿ ਕੋਈ ਨਾ ਕੋਈ ਤੇ ਤਿਆਰੀ ਕਰਨੀ ਪੈਣੀ ਆ ਨਾ। ਹੁਣ ਪਤਾ ਨਹੀਂ ਵੀ ਕੱਪੜੇ ਦੇਣੇ ਆ ਕਿ ਜਾਂ ਪੈਸੇ ਦੇਣੇ ਆ, ਇਹ ਤਾਂ ਹੁਣ ਬੁੜੀਆਂ ਨੂੰ ਹੀ ਪਤਾ ਵਾ। ਚੱਲ ਇਦਾਂ ਕਰਨਾ ਵਾ, ਤਾਈ ਨੂੰ ਕੀ ਪੁੱਛਣਾ ਵਾ, ਤਾਈ ਨੇ ਸਿਰ ਦੇ ਵਾਲਾਂ ਨੂੰ ਪੈਣਾ ਵਾ, ਫੇਰ ਇਹਨੇ ਪਿਛਲੀਆਂ ਗੱਲਾਂ ਲੈ ਕੇ ਬਹਿ ਜਾਣਾ ਵਾ, ਉਦੋਂ ਸਾਨੂੰ ਪੁੱਛਿਆ ਨਹੀਂ, ਆਊਂ ਆ ਜਾਊਂ ਆ। ਭੂਆ ਨੂੰ ਹੀ ਫੋਨ ਲਾਉਣਾ ਵਾ, ਨਾਲੇ ਕੋਈ ਨਾ ਕੋਈ ਸਲਾਹ ਦੇ ਦੇਣਗੇ। ਹੈਲੋ।
ਹੈਲੋ।
ਭੂਆ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਲੋਲੀ ਪੁੱਤ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਆਪਣੇ ਬੜੇ ਵਧੀਆ ਪੁੱਤ, ਠੀਕ ਠਾਕ।
ਹੋਰ ਕੀ ਬਣ ਡਿਆ ਜੀ?
ਬਸ ਕੁਝ ਨਹੀਂ, ਕੰਮ ਕੁਮ ਕਰਕੇ ਵਿਹਲੇ ਹੋਈ ਆ।
ਅੱਛਾ ਅੱਛਾ, ਠੀਕ ਠਾਕ ਫੁੱਫੜ ਹੋਣੀ?
ਹਾਂ, ਫੁੱਫੜ ਤੇਰੇ ਵੀ ਠੀਕ ਠਾਕ, ਵਧੀਆ ਨੇ।
ਅੱਛਾ ਅੱਛਾ, ਆਇਆ ਬਾਹਰ ਵਾਲਿਆਂ ਦਾ ਫੋਨ?
ਹਾਂ, ਉਹਨਾਂ ਦਾ ਆਉਂਦਾ ਰਹਿੰਦਾ ਪੁੱਤ, ਠੀਕ ਠਾਕ ਨੇ, ਵਧੀਆ ਲੱਗੇ ਆਪੋ ਆਪਣੇ ਆਰੇ ਹੈਂ।
ਚੱਲ ਵਧੀਆ ਵਾਗੇ। ਤੇ ਉਹ ਮੈਂ ਨਾ ਤੁਹਾਨੂੰ ਫੋਨ ਕੀਤਾ ਸੀ ਤਾਂ ਵੀ ਜੋਤ ਦਾ ਆਉਣ ਡਿਆ ਫੋਨ ਮੈਨੂੰ।
ਅੱਛਾ।
ਤੇ ਉਹ ਕਹਿਣ ਡਈ ਵੀ 2 ਕੁ ਦਿਨ ਰਹਿਣਾ ਅਸੀਂ ਹੋਰ ਇੱਥੇ।
ਠੀਕ ਠੀਕ ਆ।
ਤੇ ਅਸੀਂ ਆ ਜਾਣਾ ਵਾ ਤੇ ਫੇਰ ਆਵਾਂਗੇ ਤੁਹਾਡੇ ਕੋਲ। ਤੇ ਹੁਣ ਮੈਨੂੰ ਦੱਸੋ ਫਿਰ ਕੀ ਤਿਆਰੀ ਤੁਰੀ ਕਰਨੀ ਹੈ, ਕੱਪੜੇ ਕੁੱਪੜੇ ਦੇਣੇ ਆ ਕਿ ਜਾਂ?
ਨਹੀਂ ਪੁੱਤ, ਕੱਪੜੇ ਸਾਡੇ ਬਣਦੇ ਆ।
ਹਾਂਜੀ।
ਪਹਿਲੀ ਵਾਰ ਉਹਨਾਂ ਨੇ ਆਉਣਾ ਆ। ਕੱਪੜੇ ਬਣਾ ਲਿਆਉਂਦੇ ਆ, ਠੀਕ ਹੈ?
ਹਾਂ ਹਾਂ। ਅੱਛਾ।
ਉਹ ਦਵਾਂਗੇ ਉਹਨਾਂ ਨੂੰ, ਉਹਦੇ ਪਰਿਵਾਰ ਦੇ। ਤੇ ਬਾਕੀ ਚੱਲ ਚਾਹ ਪਾਣੀ ਰੋਟੀ ਪਾਣੀ ਦਾ ਹਨਾ ਕਰਨੇ ਨੇ।
ਉਹ ਆਹੋ, ਉਹ ਤੇ ਚਲੋ ਕਰ ਹੀ ਲਵਾਂਗੇ। ਤੇ ਤੁਸੀਂ ਫਿਰ ਇਦਾਂ ਕਰਿਓ ਹਾਂ, 2 ਕੁ ਦਿਨ ਗੇਤਾ ਆ ਜਿਓ ਉੱਥੇ ਤੇ ਫਿਰ ਸ਼ਹਿਰੋਂ ਹੋਵਾਂਗੇ।
ਹਾਂਜੀ। ਠੀਕ ਠੀਕ ਆ, ਆਹ ਕੋਈ ਗੱਲ ਨਹੀਂ, ਸ਼ਹਿਰੋਂ ਜਿਹੜਾ ਕੰਮ ਆ ਨਾ ਕਰਨ ਵਾਲਾ ਉਹ ਕਰ ਆਵਾਂਗੇ, ਕੱਪੜੇ ਕੁੱਪੜੇ ਲੈ ਆਵਾਂਗੇ।
ਹਾਂਜੀ। ਹਾਂ।
ਤੇ ਕੋਈ ਖਾਣ ਪੀਣ ਲਈ ਹਨਾ।
ਆ ਤਾਏ ਹੁਣਾਂ ਨੂੰ ਵੀ ਕਹਿ ਛੱਡਾਂਗੇ ਫਿਰ ਨਾਲ।
ਕੋਈ ਨੀ ਮੈਂ ਨਾ, ਹਾਂ, ਨਹੀਂ ਤੂੰ ਆਪਣੇ ਤਾਏ ਨੂੰ ਵੀ ਕਹਿ ਦੀ, ਤਾਈ ਨੂੰ ਵੀ ਪੁੱਤ, ਦਲਜੀਤ ਨੂੰ ਵੀ ਜ਼ਰੂਰ। ਤੂੰ ਨਾ ਕਿਸੇ ਗੱਲੋਂ ਪਿੱਛੇ ਰਹੀਂ, ਆਖਣਗੇ ਮੁੜ ਕੇ ਵੀ ਇਹਨੇ ਕਿਹਾ ਨੀ।
ਨਹੀਂ ਨਹੀਂ, ਮੈਂ ਤੇ ਉਦੋਂ ਦਾ ਹੀ ਕਹਿ।
ਤੂੰ ਨਾ ਆਪਣੇ ਤਾਏ ਤੇ ਤਾਈ ਨੂੰ ਵੀ ਕਹਿ ਦੀ ਤੇ ਦਲਜੀਤ ਨੂੰ ਵੀ ਕਹਿ ਦੀ ਪੁੱਤ। ਪਤਾ ਕੀ, ਕੱਲ ਨੂੰ ਤੈਨੂੰ ਨਾ ਕਹਿਣ ਵੀ ਸਾਨੂੰ ਕਿਹਾ ਨਹੀਂ ਗਿਆ।
ਹਾਂਜੀ।
ਠੀਕ ਹੈ।
ਨਹੀਂ ਨਹੀਂ, ਕੋਈ ਨੀ, ਉਹਨਾਂ ਨੂੰ ਤਾਂ ਮੈਂ ਉਦੋਂ ਦਾ ਵੀ ਕਿਹਾ ਵਾ ਤੇ ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਣ ਆਉਣਾ ਹੋਊਗਾ ਤੇ ਇੱਕ ਵਾਰੀ ਮੈਂ ਫੇਰ ਤੁਹਾਨੂੰ ਕਹੂੰਗਾ ਤੇ ਆਉਣਾ ਜੇ ਜ਼ਰੂਰ।
ਹਾਂ ਹਾਂ, ਮੇਰਾ ਪੁੱਤ ਤੂੰ ਆਪ ਕੇ
ਉਹ ਤੇ ਕਹਿਣ ਡੇ ਸੀ ਵੀ ਕੋਈ ਗੱਲ ਨਹੀਂ, ਅਸੀਂ ਆਵਾਂਗੇ, ਹੁਣ ਗਾੜੀ ਦਾ ਪਤਾ ਨਹੀਂ।
ਚੱਲ ਪੁੱਤ, ਤੂੰ ਨਾ ਆਪਣੀ ਥਾਂ ਤੇਰਾ ਫਰਜ਼ ਬਣਦਾ, ਤੂੰ ਕਹਿ ਕੇ ਆਈ। ਆਉਣਾ ਜਾਂ ਨਹੀਂ ਆਉਣਾ ਉਹਨਾਂ ਦੀ ਮਰਜ਼ੀ ਆ, ਠੀਕ ਹੈ।
ਆਹੋ।
ਤੇ
ਨਹੀਂ ਨਹੀਂ, ਮੈਂ ਤੇ ਕਹਿ ਆਊਂਗਾ।
ਇੰਨੀ ਕੁ ਸਿਆਣਪ ਨਾ ਉਹਨਾਂ ਨੂੰ ਵੀ ਚਾਹੀਦੀ ਆ ਵੀ ਲਾਗੇ ਨਾ ਪਹਿਲੀ ਵਾਰ ਪ੍ਰਾਹੁਣੇ ਨੇ ਆਉਣਾ ਤਾਂ ਅਸੀਂ ਲਾਗੇ ਬਹੀਏ ਜਾ ਕੇ।
ਓਏ ਆਹੋ, ਕੀ ਪਤਾ ਕੀ ਸੋਚਦੇ ਰਹਿੰਦੇ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਤੁਸੀਂ ਸਗੋਂ ਸਾਥ ਦਓ ਸਾਡਾ, ਸਾਥ ਦੇਣ ਦੀ ਬਜਾਏ ਹੋਰ ਹੀ ਗੱਲਾਂ ਕਰਦੇ ਰਹਿੰਦੇ।
ਚੱਲ ਕੋਈ ਗੱਲ ਨਹੀਂ। ਹਾਂ, ਮੈਂ ਪੁੱਤ ਆਪ ਫੋਨ ਕਰ ਦੂੰਗੀ, ਮੁੜ ਕੇ ਆਖਣਾ ਵੀ ਖਰੇ ਭੂਆ ਹੀ ਅੱਗੇ ਲੱਗੀ ਆ ਤੇ ਸਾਨੂੰ ਕਿਤੇ ਕਿਹਾ ਨਹੀਂ ਗਿਆ।
ਆਹ ਚਲੋ ਤੁਸੀਂ ਵੀ ਕਰਦੇ ਇੱਕ ਵਾਰੀ, ਇਹ ਦੂਜੇ ਬੰਨੇ ਹੋ ਜਾਣਗੇ ਵੀ ਉਹਨਾਂ ਦਾ ਕਿਹੜਾ ਸਾਨੂੰ ਆਇਆ ਵਾ।
ਹਾਂ ਹਾਂ, ਮੈਂ ਵੀ ਕਰ ਦੂੰ। ਆਹੋ, ਨਹੀਂ ਨਹੀਂ, ਮੈਂ ਕਰ ਦੂੰਗੀ ਫੋਨ, ਆਪ ਵੀ ਕਰ ਦੂੰਗੀ ਤੇ ਤੇਰੇ ਫੁੱਫੜ ਜੀ ਨੂੰ ਵੀ ਕਹਿ ਦੂੰਗੀ, ਆਪੇ ਉਹ ਵੀ ਕਰ ਦੇਣਗੇ ਸੁਖਜਿੰਦਰ ਨੂੰ ਫੋਨ, ਠੀਕ ਹੈ।
ਹਾਂ ਆਹੋ, ਚਲੋ ਵੇਖ ਲਿਓ ਤੇ ਨਾ ਉਹ 2 ਦਿਨ ਫਿਰ ਗੇਤਾ ਆ ਜਿਓ।
ਹਾਂ ਹਾਂ, ਇਦਾਂ ਕਰਦੇ ਆ ਵੀ ਆਉਂਦੇ ਨਾ ਤੇਰੇ ਫੁੱਫੜ ਜੀ ਬਾਹਰੋਂ ਤੇ ਮੈਂ ਉਹਨਾਂ ਨਾਲ ਕਰਦੀ ਆ ਸਲਾਹ, ਤੇ ਜੇ ਤੇ ਕਿਤੇ ਸ਼ਾਮ ਤੱਕ ਲੱਗਾ, ਹਾਂ ਟਾਈਮ ਲੱਗਾ ਤਾਂ ਠੀਕ ਹੈ, ਨਹੀਂ ਤੇ ਫਿਰ ਸਵੇਰ ਦਾ ਨਾ ਪ੍ਰੋਗਰਾਮ ਬਣਾ ਲੈਨੇ ਆ ਤੇ ਜਿਹੜੇ ਕੱਪੜਾ ਜਿਹੜਾ ਲਿਆਉਣਾ ਉਹ ਲੈ ਆਉਂਦੇ ਆ।
ਜੀ। ਹਾਂਜੀ ਹਾਂਜੀ, ਕਰਕੇ ਸਲਾਹ ਤੇ ਮੈਨੂੰ ਦੱਸ ਦਿਓ। ਹਾਂਜੀ
ਚੰਗਾ,
ਠੀਕ ਹੈ, ਠੀਕ ਹੈ।
ਚੱਲ ਠੀਕ ਹੈ ਪੁੱਤ ਫਿਰ।
ਚੰਗਾ ਭੂਆ ਜੀ।
ਉਹ ਵਿੱਚ ਆਉਣ ਡਿਆ ਫੋਨ ਕਿਹਦਾ, ਮੈਂ ਬਾਅਦ ਚ ਗੱਲ ਕਰਨਾ। ਕਿਹਦਾ ਆਉਣ ਡਿਆ ਫੋਨ?
ਮੈਨੂੰ ਤੇ ਆਉਣ ਡਿਆ ਜੇ ਲਵਲੀ ਦਾ ਫੋਨ।
ਅੱਛਾ, ਕੀ ਕਹਿੰਦਾ?
ਉਹ ਪੁੱਛਣ ਡਿਆ ਸੀ ਵੀ ਕਿੱਦਾਂ ਹਾਲ ਚਾਲ, ਸਭ ਠੀਕ ਠਾਕ ਪਰਿਵਾਰ ਬਾਰੇ, ਬਾਹਰ ਵਾਲੇ ਬੱਚਿਆਂ ਦਾ ਆਉਂਦਾ ਫੋਨ?
ਹਾਂ। ਅੱਛਾ।
ਤੇ ਮੈਂ ਆਖਣ ਆਉਂਦਾ ਪੁੱਤ ਉਹਨਾਂ ਦਾ ਫੋਨ, ਠੀਕ ਠਾਕ ਨੇ ਵਧੀਆ।
ਹਾਂ ਹਾਂ। ਹਾਂ।
ਤੇ ਕਹਿਣ ਡਿਆ ਵੀ ਜੋਤ ਦਾ ਫੋਨ ਵੀ ਆਇਆ ਸੀ, ਉਹ ਗਏ ਸੀ ਨਾ ਘੁੰਮਣ, ਤੇ ਉਹ ਕਿਤੇ ਜੋਤ ਨਾਲ ਹੋਈ ਹੋਣੀ ਗੱਲ ਇਹਦੀ, ਤੇ ਵੀ ਅਸੀਂ ਹੁਣ ਆਣ ਕੇ ਤੇ ਫੇਰ ਆਉਂਦੇ ਪਿੰਡ।
ਅੱਛਾ। ਹੂੰ। ਆਹਾ।
ਤੇ ਕਹਿੰਦਾ ਭੂਆ ਜੀ ਫਿਰ ਉਹਨਾਂ ਨੂੰ ਕੋਈ ਬਣਦਾ ਸਾਡਾ ਦੇਣਾ ਸ਼ਗਨ, ਕੀ ਕਰੀਏ? ਮੈਂ ਪੁੱਤ ਪਹਿਲੀ ਵਾਰ ਹਾਂ ਉਹਨਾਂ ਨੇ ਆਉਣਾ, ਸਾਡੇ ਕੱਪੜੇ ਬਣਦੇ ਆ ਤੇ ਉਹ ਅਸੀਂ ਨਾ ਫਿਰ ਬਣਵਾ ਲਿਆਉਂਦੇ ਆ।
ਹਾਂ, ਪਹਿਲੀ ਵਾਰ ਜਾਣਾ ਹੀ ਆ ਹੁਣ ਤਾਂ ਚਾਹੀਦਾ ਤਾਂ ਹੈ। ਹੂੰ। ਹਾਂ, ਠੀਕ ਆ।
ਤੇ ਉੱਦਾਂ ਡਿਆ ਸੀ ਮੈਨੂੰ ਕਹਿਣ ਵੀ ਮੈਂ ਤਾਏ ਤਾਈ ਨੂੰ ਅੱਗੇ ਵੀ ਕਿਹਾ ਸੀ ਤੇ ਉਦੋਂ ਦੇ ਆਏ ਨਹੀਂ ਗੇ ਘਰ ਮੁੜ ਕੇ।
ਹੂੰ। ਠੀਕ ਆ। ਅੱਛਾ।
ਤੇ ਮੈਂ ਪੁੱਤ ਤੇਰਾ ਫਰਜ਼ ਬਣਦਾ ਆ, ਇੱਕ ਵਾਰੀ ਤੂੰ ਜਾ ਕੇ ਫੇਰ ਕਹਿ ਆ, ਤੇ ਨਾ ਹੋਊਗਾ ਨਾ ਤੇਰੇ ਫੁੱਫੜ ਜੀ ਮੈਂ ਫੋਨ ਕਰ ਦੇਣਗੇ ਸੁਖਜਿੰਦਰ ਨੂੰ, ਤੇ ਮੈਂ ਵੀ ਕਰ ਦੂੰਗੀ ਰਮਨ ਨੂੰ ਫੋਨ।
ਬਿਲਕੁਲ। ਚੱਲ ਕਹਿ ਦਾਂਗੇ ਅਸੀਂ ਵੀ, ਕੋਈ ਗੱਲ ਨਹੀਂ।
ਹਾਂ ਹਾਂ,
ਉਹ ਹੈ ਤੇ ਵਿੱਚੋਂ ਇਦਾਂ ਹੀ ਆ, ਨਾਰਾਜ਼ ਹੀ ਨੇ, ਪਰ ਹੁਣ ਕੀ ਕਰਨਾ ਵਾ, ਦੁਨੀਆਦਾਰੀ ਰੱਖਣੀ ਪੈਣੀ ਹੈ।
ਤੁਸੀਂ ਆਪ ਸਿਆਣੇ ਜੇ, ਹੁਣ ਅਸੀਂ ਤੇ ਚਲੋ ਜਾਣਾ ਹੀ ਆ, ਤੇ ਫਿਰ ਵੀ ਅੱਗੇ ਕੋਈ ਬੈਠਾ ਨਾ ਹੋਵੇ ਭੈਣ ਭਰਾ ਤੇ ਚੰਗਾ ਲੱਗਦਾ ਆ?
ਹੂੰ।
ਕਿਸੇ ਦੇ ਘਰ 'ਚ ਕੀ, ਹਾਂ ਕਿਸੇ ਦੇ ਘਰ 'ਚ ਕੀ ਚੱਲਣ ਡਿਆ, ਕੀ ਵਾਪਰਨ ਡਿਆ, ਹੁਣ ਉਹਨਾਂ ਨਵੇਂ ਸਮੇਂ ਰਿਸ਼ਤੇਦਾਰਾਂ ਥੋੜ੍ਹੀ ਪਤਾ ਆ, ਤੇ ਇਹਨਾਂ ਨੂੰ ਨਹੀਂ ਸਮਝ ਆਉਂਦੀ ਵੀ ਅਸੀਂ ਇਹਨਾਂ ਦੀ ਇੱਜ਼ਤ ਬਣਾਈਏ ਨਿਆਣਿਆਂ ਦੀ, ਉਹਨਾਂ ਦੇ ਲਾਗੇ ਕੌਣ ਲੱਗੇ?
ਨਹੀਂ ਚਲੋ ਆਪਣਾ ਟੱਬਰ ਆ, ਛੱਡ ਵੀ ਨਹੀਂ ਨਾ ਸਕਦੇ, ਉਹੀ ਗੱਲ ਵਾ। ਹੂੰ ਹੂੰ। ਉਹ ਇਹ ਨਹੀਂ ਵੀ ਇਹ ਨਹੀਂ ਲਾਗੇ ਲੱਗੇ ਰਹਿ ਜੀ ਉਹਦੇ।
ਪਤਾ ਨਹੀਂ ਮੈਨੂੰ ਕੀ ਸੋਚਦੇ ਰਹਿੰਦੇ ਜਾਂ ਉਹਨਾਂ ਦੇ ਕੀ ਦਿਮਾਗ ਚੱਲਦਾ ਰਹਿੰਦਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਕੋਈ ਗੱਲ ਨਹੀਂ, ਮੈਂ ਕਰ ਲੈਣਾ ਉਹਨੂੰ ਸੁਖਜਿੰਦਰ ਨੂੰ ਫੋਨ।
ਹੁਣ ਮੇਰੇ ਲਈ ਤਾਂ ਨਾ ਉਹੋ ਜਿਹਾ ਦਲਜੀਤ ਆ ਤੇ ਉਹੋ ਜਿਹਾ ਮੇਰੇ ਲਈ ਲਵਲੀ ਆ।
ਹੂੰ।
ਮੈਂ ਤਾਂ ਸਗੋਂ ਉਦੋਂ ਨਾ ਮੈਨੂੰ ਲੱਗਦਾ ਸੀ ਥੋੜ੍ਹਾ ਜਿਹਾ ਵੀ ਰਮਨ ਥੋੜ੍ਹੀ ਜਿਹੀ ਇੱਦਾਂ ਗੱਲਾਂ ਬਾਤਾਂ ਕਰਦੀ ਸੀ।
ਹੂੰ।
ਮੈਂ ਤਾਂ ਸਗੋਂ ਚਾਹੁੰਦੀ ਹਾਂ ਵੀ ਚੱਲ ਕਿਤੇ ਲਵਲੀ ਦਾ ਵੀ ਕੰਮ ਬਣ ਜੇ ਤੇ ਇਹਦਾ ਵੀ ਕਿਤੇ ਬਾਹਰ ਦਾ ਸਗੋਂ ਦਲਜੀਤ ਦਾ ਵੀ ਬਣੇ ਤੇ ਆਪੋ ਆਪਣੇ ਆਰੇ ਲੱਗਣ।
ਹੂੰ।
ਅਸੀਂ ਤਾਂ ਸਗੋਂ ਇਸੇ ਵਿੱਚ ਖੁਸ਼ ਹਾਂ ਵੀ ਜੇ ਸਾਡੇ ਨਿਆਣੇ ਕਿਤੇ ਆਰੇ ਲੱਗੇ ਨਾ ਤੇ ਇਹ ਵੀ ਕਿਤੇ ਆਪਣੇ ਕੰਮ ਕਰਨ ਲੱਗਣ।
ਬਿਲਕੁਲ। ਹੂੰ।
ਕੋਈ ਗੱਲ ਨਹੀਂ, ਕਹਿ ਦਾਂਗੇ। ਤੁਸੀਂ ਵੀ ਇੱਕ ਵਾਰੀ ਕਰ ਲਿਓ, ਰਮਨ ਨਾਲ ਵੀ ਕਰ ਲਿਓ ਤੇ ਸੁਖਜਿੰਦਰ ਨਾਲ ਬਹੁਤੀ ਗੱਲ ਹੋਊ ਤੇ ਕਰ ਲਿਓ ਗੱਲ, ਤੇ ਮੈਂ ਵੀ ਕਹਿ ਦੂੰਗਾ ਉਹਨੂੰ।
ਤੇ ਤੁਸੀਂ ਬਾਹਰ ਗਏ ਸੀ, ਕੰਮ ਹੋ ਗਿਆ?
ਆਹ ਮਿਲ ਪਿਆ ਸੀ ਮੈਨੂੰ ਭਾਜੀ ਹੁਣੀ।
ਅੱਛਾ ਅੱਛਾ।
ਉਹ ਹੀ ਫੇਰ ਦੁਬਾਰਾ ਡੇ ਫੋਨ ਕਰਨ, ਜਾਣਾ ਸੀ ਯਾਰਾ ਸ਼ਹਿਰ, ਤੇ ਮੈਂ ਕਿਹਾ ਚੱਲ ਮੈਂ ਆਉਣਾ ਵਾ ਘਰੋਂ ਹੋ ਕੇ।
ਹੂੰ। ਅੱਛਾ। ਠੀਕ ਆ। ਤੇ ਤੁਸੀਂ ਫਿਰ ਹੁਣ ਅੱਜ ਜਾਣਾ ਸ਼ਹਿਰ ਉਹਨਾਂ ਦੇ ਨਾਲ?
ਹੂੰ। ਆ ਜਾਣਾ ਛੇਤੀ ਮੈਂ।
ਤੇ ਇਦਾਂ ਕਰਨੀ ਆ, ਸਵੇਰ ਨੂੰ ਨਾ ਲਵਲੀ ਦੇ ਨਾਲ ਰੱਖ ਲੈਂਦੇ ਆ ਪ੍ਰੋਗਰਾਮ।
ਹੂੰ। ਠੀਕ ਆ।
ਤੇ ਤੁਸੀਂ ਇਦਾਂ ਵੀ ਸਵੇਰ ਦਾ ਨਾ ਕਿਸੇ ਨੂੰ ਟਾਈਮ ਦਿਓ, ਤੇ ਅਸੀਂ ਜਾ ਕੇ ਨਾ ਉੱਥੇ ਤੇ ਉਹਦੇ ਨਾਲ ਕੱਪੜੇ ਕੁਪੜੇ ਖਰੀਦ ਕੇ ਨਾ ਤੇ ਘਰ ਰੱਖ ਲਈਏ।
ਠੀਕ ਆ, ਚੱਲ ਜਾਂਗੇ। ਹੂੰ ਹੂੰ।
ਉਸੇ ਵੇਲੇ ਥੋੜ੍ਹੀ ਪੈਰ ਤੇ ਮੁੜ ਕੇ ਜਾਣਾ ਖਰੀਦਣ।
ਚਲੋ ਠੀਕ ਆ, ਕੋਈ ਗੱਲ ਨੀ।
ਹਨਾ? ਤੇ ਉਹ ਵੀ ਹੁਣ ਨਿਆਣਾ ਆ, ਤੇ ਉਹਦੇ ਲਾਗੇ ਜੇ ਅਸੀਂ ਨਾ ਜਾਵਾਂਗੇ ਤੇ ਕੌਣ ਆ?
ਹੂੰ ਹੂੰ।
ਉਹ ਤਾਂ ਤੁਹਾਨੂੰ ਪਤਾ ਦੋਵੇਂ ਜਾਣੇ ਉਦੋਂ ਦੇ ਮੁੜ ਕੇ ਵੜੇ ਨਹੀਂ ਘਰ।
ਠੀਕ ਆ, ਕੋਈ ਗੱਲ ਨਹੀਂ, ਮੈਂ ਹੋਵਾਂ 10 ਮਿੰਟ ਉਹਨਾਂ ਨਾਲ।
ਹੂੰ। ਚਲੋ ਤੁਸੀਂ ਹੋਵੋ ਤੇ ਰੋਟੀ ਖਾ ਜਾਂਦੇ, ਨਹੀਂ ਤੇ ਮੈਂ ਕਹਿਣ ਡਈ।
ਹਾਂ ਠੀਕ ਆ, ਕੋਈ ਨਹੀਂ, ਆਣ ਕੇ ਖਾਂਦੇ ਹਾਂ।
ਚਲੋ ਠੀਕ।
ਵੀਰ ਜੀ, ਕੀ ਡੇ ਜੇ ਕਰਨਾ?
ਲੋੜੀ ਮੋਟਰਸਾਈਕਲ ਸਾਫ਼ ਕਰਨ ਡਿਆ ਸੀ, ਚੱਲਿਆ ਸੀ ਮਾੜਾ ਅੱਡੇ ਤੇ, ਅੱਡੇ ਤੱਕ ਚੱਲਿਆ ਸੀ ਮਾੜੇ ਮੁੰਡੇ ਨਾਲ।
ਚੱਲੇ ਸੀ ਕਿਤੇ? ਅੱਛਾ ਅੱਛਾ, ਤੇ ਉਹ ਮੈਂ ਆਇਆ ਸੀ ਤੁਹਾਡੇ ਵੱਲ, ਜੋਤ ਦਾ ਆਉਣ ਡਿਆ ਸੀ ਫੋਨ,
ਅੱਛਾ, ਕੀ ਕਹਿੰਦੇ?
ਤੇ ਉਹ ਕਹਿਣ ਡਈ ਆ ਵੀ ਦੋਵਾਂ ਕੁ ਦਿਨਾਂ ਨੂੰ ਮੈਂ ਆਉਣਾ ਵਾ ਬਾਹਰੋਂ, ਤੇ ਇਹ ਆ ਵੀ ਮੁੜ ਕੇ ਉਹਨਾਂ ਇੱਥੇ ਆਉਣਾ ਤੇ ਮੇਰੇ ਨਾਲ ਕੰਮ ਕੁਮ ਕਰਾ ਦੀ ਹੈ, ਉਧਰ ਸਫਾਈ ਕਰਾਉਣ ਵਾਲੀ ਆ।
ਅੱਛਾ, ਬਾਹਰੋਂ? ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕਰਾ ਦਾਂਗੇ।
ਤੇ ਇਹ ਆ ਵੀ ਇੱਟਾਂ ਉੱਟਾਂ ਚੁੱਕਣ ਵਾਲੀਆਂ, ਤੇ ਫਿਰ ਚੁੱਕ ਲਈਏ ਕਿਸੇ ਦਿਨ।
ਕੱਲ੍ਹ ਚੁੱਕ ਲੈਂਦੇ ਆ। ਹੁਣ ਮੈਂ ਚੱਲਿਆ ਸੀ ਕਿਤੇ, ਹੁਣ ਮੈਂ ਚੱਲਿਆ ਅੱਜ ਦੇ।
ਆਹੋ, ਅੱਜ ਤੂੰ ਹੋਇਆ ਜਿੱਥੇ ਜਾਣਾ ਤੂੰ। ਕੋਈ ਗੱਲ ਨਹੀਂ, ਹੋਵਾ ਤੂੰ, ਮੈਂ ਤੈਨੂੰ ਇਹੋ ਕਹਿਣ ਆਇਆ ਵੀ ਆ ਜੀ ਉਧਰ ਫਿਰ ਹੈਂ।
ਕੋਈ ਗੱਲ ਨਹੀਂ, ਕੱਲ੍ਹ ਕਰ ਲਾਂਗੇ ਆਪਣੇ ਕੰਮ।
ਤੇ ਘਰੇ ਆ ਤਾਈ ਤਾਈ ਹੁਣੀ?
ਘਰੇ ਹੀ ਆ ਸਾਰੇ।
ਅੱਛਾ ਅੱਛਾ।
ਡੈਡੀ ਗਿਆ ਬੰਬੀ ਤੇ ਮੇਰੇ ਹਿਸਾਬ ਨਾਲ।
ਅੱਛਾ, ਬੰਬੀ ਤੇ ਗਿਆ ਤਾਇਆ?
ਬੰਬੀ ਤੇ ਗਏ।
ਸਤਿ ਸ਼੍ਰੀ ਅਕਾਲ ਤਾਈ।
ਲਵਲੀ ਠੀਕ ਠਾਕ ਆ? ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਠਾਕ ਵਾ।
ਤੁਸੀਂ ਦੋਵੇਂ ਜਾਣੇ ਕੀ ਗੱਲਾਂ ਕਰਨ ਡਏ ਜੇ?
ਉਹ ਤਾਈ ਜੀ, ਗੱਲ ਕਾਹਦੀ ਕਰਨੀ ਆ, ਜੋਤ ਦਾ ਆਇਆ ਸੀ ਮੈਨੂੰ ਫੋਨ, ਤੇ ਉਹ ਕਹਿਣ ਡਈ ਦੋਵਾਂ ਕੁ ਦਿਨਾਂ ਨੂੰ ਮੈਂ ਆ ਜਾਣਾ ਵਾ, ਵੀ ਬਾਹਰੋਂ ਆ ਜਾਣਾ ਵਾ ਤੇ ਇੱਥੇ ਮੁੜ ਕੇ ਆਉਣਗੇ ਨਾ ਫਿਰ ਸਾਡੇ ਕੋਲ।
ਹਾਂ, ਅੱਛਾ, ਠੀਕ ਆ। ਅੱਛਾ ਅੱਛਾ,
ਤੇ ਉਹ ਸਫਾਈ ਜੀ ਉਧਰ ਕਰਨ ਵਾਲੀ ਸੀ, ਤੇ ਮੈਂ ਵੀਰ ਜੀ ਨੂੰ ਕਹਿਣ ਡਿਆ ਸੀ ਵੀ ਸਫਾਈ ਕਰ ਲਈਏ ਕਿਸੇ ਦਿਨ ਉਧਰ, ਤੇ ਇਹ ਕਹਿਣ ਡਏ ਵੀ ਮੈਂ ਅੱਜ ਕਿਤੇ ਚੱਲਿਆ ਤੇ ਕੱਲ ਨੂੰ ਕਰ ਲਾਂਗੇ, ਤੇ ਮੈਂ ਚੱਲ ਕੋਈ ਗੱਲ ਨਹੀਂ, ਕੱਲ ਨੂੰ ਕਰ ਲਾਂਗੇ।
ਚੱਲ ਕੋਈ ਨਹੀਂ, ਕੱਲ ਨੂੰ ਕਰਾ ਦੂਗਾ।
ਹਾਂਜੀ,
ਤੇ ਨਾਲੇ ਨਾ ਮੈਂ ਤਾਂ ਤੁਹਾਡੇ ਘਰ ਹੀ ਚੱਲੀ ਸੀ।
ਕੰਮ ਹੀ ਕੋਈ?
ਕੰਮ ਕੀ ਵੀ ਤਾਇਆ ਤੇਰਾ ਬੰਬੀ ਤੇ ਗਿਆ ਵਾ, ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵਾ ਵੀ ਲਵਲੀ ਘਰ ਜਾ ਤੇ ਲਵਲੀ ਨੂੰ ਕਹਿ ਕੰਮ ਆ ਤੇ ਇੱਥੇ ਬੰਬੀ ਤੇ ਆ, ਤੇ ਜਾ ਕੇ ਤੇ ਗੱਲ ਸੁਣਿਆ ਵੀ ਕੀ ਕੰਮ ਆ।
ਹਾਂਜੀ, ਚਲੋ ਕੋਈ ਗੱਲ ਨਹੀਂ, ਮੈਂ ਫਿਰ ਇੱਥੇ ਚੱਲ ਜਾਂਦਾ ਵਾਂ।
ਆਹ ਵੇਖ ਲੈ ਸੁਣਿਆ ਮੇਰਾ ਪੁੱਤ ਗੱਲ।
ਕੋਈ ਨਹੀਂ, ਉੱਥੇ ਪਾਣੀ ਪੂਣੀ ਵੇਖਣਾ ਹੋਣਾ ਕਿਸੇ ਬੰਨੇ।
ਆ ਪਤਾ ਨੀ ਉਹ ਕੀ ਕੰਮ ਹੀ, ਉਹ ਮੈਨੂੰ ਇੰਨਾ ਕੁ ਸੁਣਾ ਦਿੱਤਾ ਤੇ ਮੈਂ ਕਿਹਾ ਕੋਈ ਨੀ ਮੈਂ ਕਲਾ ਦਿੰਨੀ ਆ।
ਚਲੋ ਕੋਈ ਗੱਲ ਨਹੀਂ, ਮੈਂ ਹੋ ਆਉਣਾ।
ਆ ਜਾ, ਮੈਂ ਚਾਹ ਬਣਾਉਣੀ, ਚਾਹ ਪੀ ਕੇ ਚੱਲ ਜੀ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਫਿਰ ਮੈਂ ਗੱਲ ਸੁਣਵਾ, ਕੋਈ ਆਇਆ ਹੀ ਨਾ ਹੋਵੇ ਉੱਥੇ।
ਚੱਲ ਸੋਹਣਿਆ।
ਹਾਂਜੀ।
ਵੇ ਮੇਰੀ ਗੱਲ ਸੁਣ, ਤੂੰ ਨੌਕਰ ਵਾ ਵੀ ਤੂੰ ਉਹਨਾਂ ਨਾਲ ਸਫਾਈ ਕਰਾਉਣੀ ਆ? ਹੋਰ ਤੇ ਸਾਡੇ ਨਾਲ ਉਹਨੇ ਕੋਈ ਸਲਾਹ ਲਈ ਨੀ, ਉਹ ਭੂਆ ਨੂੰ ਗਾੜੀ ਗਾੜੀ ਕੀਤਾ ਵਾ ਤੇ ਸਫਾਈ ਕਰਨ ਨੂੰ ਤੂੰ ਕੀ ਲੱਗਾ ਕੰਮ ਵਾਲਾ ਉਹਨਾਂ ਦਾ?
ਮੰਮੀ, ਮੈਂ ਕਿਹੜਾ ਜਾਣਾ ਵਾ, ਮੈਂ ਬਹਾਨਾ ਹੀ ਲਾਇਆ ਉਹਨੂੰ, ਮੈਂ ਕੱਲ੍ਹ ਨੂੰ ਕਿਤੇ ਚੱਲ ਜਾਣਾ ਵਾ, ਲੱਭਣਾ ਨੀ ਉਹਨੂੰ ਇੱਥੇ ਮੈਂ।
ਚੱਲ ਜੀ, ਮੂੰਹ ਤੇ ਜਵਾਬ ਦੇਈਦਾ ਹੁੰਦਾ ਵਾ, ਜਿੱਦਾਂ ਦੇ ਇਹ ਆ ਨਾ ਉਦਾਂ ਦੇ ਆਪ ਹੋ ਜਾਈਦਾ ਹੁੰਦਾ, ਐਵੇਂ ਨੀ ਮਈ ਮਈ ਕਰੀਦਾ ਹੁੰਦਾ।
ਚੱਲ ਕੋਈ ਗੱਲ ਨਹੀਂ, ਹੁਣ ਆ ਗਿਆ ਵਿਚਾਰਾ, ਕੀ ਕਹਿਣਾ ਉਹਨੂੰ।
ਵਿਚਾਰਾ ਨੀ ਉਹ ਮੀਣਾ ਹੀ ਮੀਣਾ। ਹਾਂ, ਉਹ ਕੁਛ ਕਹਿੰਦਾ ਤੇ ਉਧਰ ਕੁਛ ਕਹਿੰਦਾ ਵਾ।
ਉਹ ਤਾਂ ਮੈਨੂੰ ਹੈਗਾ ਵਾ। ਤੇ ਡੈਡੀ ਨੇ ਕੱਲ ਹੀ ਬੁਲਾਇਆ ਉਹਨੂੰ?
ਉਹ ਵੀ ਤੈਨੂੰ ਦੱਸੂਗੀ ਵੀ ਕਿਉਂ ਬੁਲਾਇਆ ਵਾ, ਉਹ ਵੀ ਕੋਈ ਕੰਮ ਹੀ ਆ। ਏਦਾਂ ਦੇ ਇਹਨਾਂ ਨੇ ਸਾਡੇ ਦਾਅ ਵਿੱਚ ਆਉਣਾ ਨਹੀਂ ਆ, ਉਹ ਵੀ ਤਰੀਕਾ ਹੀ ਕੋਈ ਵਰਤਣਾ ਪੈਣਾ।
ਚਲੋ ਠੀਕ ਆ। ਅੱਛਾ, ਚਲੋ ਠੀਕ ਹੈ, ਦੱਸ ਦਿਓ ਫਿਰ ਮੈਨੂੰ।
ਚੱਲ ਆ ਰੋਟੀ ਖਾ ਪਹਿਲਾਂ ਆਣ ਕੇ, ਫਿਰ ਦੱਸ।
ਮੈਂ ਮਾੜਾ ਅੱਡੇ ਤੋਂ ਹੋ ਕੇ ਆ ਗਿਆ।
ਵੇ ਅੱਡੇ ਤੇ ਹੁਣ ਕੀ ਆ?
ਉਹ ਮਾੜਾ ਸਮਾਨ ਲੈ ਕੇ ਆਉਣਾ, ਲੈ ਕੇ ਆ ਗਿਆ ਮਾੜਾ ਜਿਹਾ।
ਚੱਲ ਜਾ ਤੇ ਛੇਤੀ ਆ ਜੀ, ਬੈਠਾ ਨਾ ਰਵੀਂ ਉੱਥੇ।
ਚੰਗਾ ਚੰਗਾ।